ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਉਦਮ ਕਰੋ ਕਰਾਵੋ ਠਾਕੁਰ, ਪੇਖਤ ਸਾਧੂ ਸੰਗ। ਹਰ ਹਰ ਨਾਮ ਚਰਾਵੋ ਰੰਗਣ, ਆਪੇ ਹੀ ਪ੍ਰਭ ਰੰਗ। ਮਨ ਮਹਿ ਰਾਮ ਨਾਮਾ ਜਪ, ਕਰ ਕਿਰਪਾ ਵਸਹੁ ਮੇਰਾ ਹਿਰਦੈ, ਹਿਰਦੈ ਹੋਇ ਸਹਾਈ ਆਪ। ਰਹਾਉ। ਸੁਣ ਸੁਣ ਨਾਮ ਤੁਮਾਰਾ ਪ੍ਰੀਤਮ, ਪ੍ਰਭ ਪੇਖਣ ਕਾ ਚਾਉ। ਦਇਆ ਕਰੋ ਕਿਰਮ ਆਪਣੇ ਕਾਉ, ਇਹ ਮਨੋਰਥ ਸੁਆਉ। ਤਨ ਧਨ ਤੇਰਾ ਤੂੰ ਪ੍ਰਭ ਮੇਰਾ, ਹਮਾਰੇ ਵਸ ਕਿਛ ਨਾਹੀ। ਜਿਉ ਜਿਉ ਰਖੈ ਤਿਉ ਤਿਉ ਰਹਿਣਾ, ਤੇਰਾ ਦੀਆ ਖਾਹੇ। ਜਨਮ ਜਨਮ ਕੇ ਕਿਲਵਿਖ ਕਾਟੈ, ਮਰਜਨ ਹਰਜਨ ਧੂਰ। ਭਾਏ ਭਗਤ ਭਰਮ ਭਉ ਨਾਸੈ, ਹਰਿ ਨਾਨਕ ਸਦਾ ਹਜੂਰ। ਜਨਮ ਜਨਮ ਕੇ ਕਿਲਬਿਖ ਕਾਟੈ, ਮੱਜਨ ਹਰ ਜਨ ਧੂਰ। ਭਾਏ ਭਗਤ ਭਰਮ ਭਉ ਨਾਸੈ, ਹਰਿ ਨਾਨਕ ਸਦਾ ਹਜੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਣ। ਮੈਂ ਨਾਹੀ ਕਿਛ ਹੋ ਨਾਹੀ ਕਿਛ ਆਹਿਨ ਮੋਰਾ, ਅਵਸਰ ਲੱਜਾ ਰਾਖ ਲਿਓ ਸਦਨਾ ਜਨ ਤੋਰਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹਨਾਂ ਪਾਵਨ ਮਹਾਵਾਕਾਂ ਅਨੁਸਾਰ ਸਤਿਗੁਰਾਂ ਨੇ ਬਖਸ਼ਿਸ਼ ਕੀਤੀ। ਆਸਾ ਮਹੱਲਾ ਪੰਜਵਾਂ ਆਸਾ ਰਾਗ ਹੈ ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ 12ਵੇਂ ਘਰ ਦਾ ਚੌਥਾ ਤੇ ਲੜੀਵਾਰ ਦਾ 139 ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 300, 405, 406 ਅੰਗ ਤੇ ਸੁਸ਼ੋਭਿਤ ਹੈ। ਮਨ ਮਹਿ ਰਾਮ ਨਾਮਾ ਜਪ। ਮੇਰੇ ਪਰਮਾਤਮਾ, ਮੇਰੇ ਤੇ ਵੀ ਬਖਸ਼ਿਸ਼ ਰਹਿਮਤ ਕਰ ਵੀ ਮੈਂ ਵੀ ਮਨ ਕਰਕੇ ਤੇਰਾ ਰਾਮ ਨਾਮਾ ਰਮੇ ਹੋਏ ਦਾ ਨਾਮ ਜਪ ਸਕਾਂ, ਤੈਨੂੰ ਧਿਆ ਸਕਾਂ, ਐਸੀ ਬਖਸ਼ਿਸ਼ ਰਹਿਮਤ ਕਰਨੀ ਕਰ। ਇੰਨੀ ਹੋਰ ਬਖਸ਼ਿਸ਼ ਕਰ ਕੀ ਕਰ ਕਿਰਪਾ ਵਸਹੁ ਮੇਰਾ ਹਿਰਦੈ, ਹੋਏ ਸਹਾਈ ਆਪ। ਰਹਾਉ। ਕਿਰਪਾ ਕਰਕੇ ਮੇਰੇ ਹਿਰਦੇ ਵਿੱਚ ਵਸਣਾ ਕਰੋ, ਆਪ ਸਹਾਈ ਹੋਣਾ ਕਰੋ। ਮੇਰੇ ਸਤਿਗੁਰੂ, ਕਿਰਪਾ ਕਰ ਮੇਰੇ ਹਿਰਦੇ ਵਿੱਚ ਤੇਰਾ ਨਾਮ ਵਸ ਜਾਵੇ, ਤੇਰੀ ਕਿਰਪਾ ਤੇਰੀ ਰਹਿਮਤ ਵਸ ਜਾਵੇ, ਐਸੀ ਰਹਿਮਤ ਕਿਰਪਾ ਕਰਨੀ ਕਰ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ। ਆਸਾ ਮਹੱਲਾ ਪੰਜਵਾਂ। ਉਦਮ ਕਰੋ ਕਰਾਵੋ ਠਾਕੁਰ, ਪੇਖਤ ਸਾਧੂ ਸੰਗ। ਉਦਮ ਕਰੇਂਦਿਆਂ ਜੀਉ, ਕਮਾਵਦਿਆਂ ਸੁਖ ਭੁੰਚ, ਧਿਆਇਂਦਿਆਂ ਤੂੰ ਪ੍ਰਭੂ ਮਿਲ ਨਾਨਕ ਉਤਰੀ ਚਿੰਤ। ਮੇਰੇ ਸਤਿਗੁਰੂ, ਧਿਆਨ ਉਦਮ ਕਰਦਿਆਂ ਸੁੱਖ ਮਿਲ ਜਾਂਦਾ। ਤੇ ਉਦਮ ਕਰਿਆ ਤੈਨੂੰ ਧਿਆਇਆ, ਤੇ ਉਦਮ ਕਰਿੰਦਿਆਂ ਜੋ ਕਮਾਉਂਦਿਆਂ ਸੁੱਖ ਪਹੁੰਚ, ਧਿਆਇਦਿਆਂ ਤੂੰ ਪ੍ਰਭੂ ਮਿਲ। ਤੇ ਧਿਆਨ ਨਾਲ ਤੈਨੂੰ ਸਿਮਰਨ ਵਿੱਚ, ਤੈਨੂੰ ਧਿਆਨ ਵਿੱਚ ਕਰਨ ਨਾਲ ਤੇਰਾ ਮਿਲਾਪ ਹੋ ਜਾਂਦਾ ਹੈ। ਉਦਮ ਕਰੋ ਕਰਾਵ ਠਾਕੁਰ ਮੇਰੇ ਸਤਿਗੁਰੂ, ਇਸ ਲਈ ਮੈਨੂੰ ਉਦਮ ਬਖਸ਼ਿਸ਼ ਕਰ। ਪੇਖਤ ਸਾਧੂ ਸੰਗ, ਜਦੋਂ ਤੇਰੇ ਸਤਸੰਗੀਆਂ ਦਾ ਸੰਗ ਦੇਖਾਂ ਉਦੋਂ ਮੈਨੂੰ ਵੀ ਉਦਮ ਕਰ ਵੀ ਮੈਂ ਐਸਿਆਂ ਦੀ ਸੰਗਤ ਕਰਕੇ ਮੈਂ ਤੇਰਾ ਨਾਮ ਜਪ ਸਕਾਂ। ਤਾਂ ਹੀ ਤਾਂ ਆਪਾਂ ਡੇਲੀ ਪੜ੍ਹਦੇ ਹਾਂ, ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚੇਤੇ ਆਵੇ, ਤੇਰਾ ਨਾਮ ਯਾਦ ਆਵੇ, ਐਸਿਆਂ ਦਾ ਸੰਗ ਬਖਸ਼ਿਸ਼ ਕਰ। ਹਰ ਹਰ ਨਾਮ ਚਰਾਵਹੁ ਰੰਗਣ, ਆਪੇ ਹੀ ਪ੍ਰਭ ਰੰਗ। ਜਿਵੇਂ ਪੁਰਾਣੇ ਸਮੇਂ ਵਿੱਚ ਕਿਸੇ ਕੱਪੜੇ ਨੂੰ ਰੰਗ ਦੇਣ ਲਈ ਲਿਲਾਰੀ ਭੱਠੀ ਵਿੱਚ ਰੰਗ ਪਾਉਂਦਾ ਸੀ, ਮੇਰੇ ਸਤਿਗੁਰੂ ਹਰ ਹਰ ਨਾਮ ਚਰਾਵਹੁ ਰੰਗਣ, ਨਾਮ ਚੜ੍ਹਾਉਣ ਲਈ ਇਹ ਭਾਂਡੇ ਵਿੱਚ ਨਾਮ ਦਾ ਰੰਗ ਪਾਣਾ ਕਰ। ਆਪੇ ਹੀ ਪ੍ਰਭ ਰੰਗ ਤੇ ਆਪਣੇ ਨਾਮ ਰੰਗ ਵਿੱਚ ਆਪ ਹੀ ਰੰਗ ਲੈ, ਕਿਉਂਕਿ ਲਾਲ ਰੰਗ ਤਿਸ ਕੋ ਲੱਗਾ ਜਿਸ ਕੈ ਵਡ ਭਾਗਾ, ਮੈਲਾ ਕਦੇ ਨਾ ਹੋਵੇ ਨਾ ਲੱਗਿਆ ਦਾਗਾ। ਤੇਰੀ ਕਿਰਪਾ ਦੇ ਨਾਲੇ ਰੰਗ ਚੜ੍ਹਦਾ, ਹਰੇਕ ਦੇ ਵੱਸ ਦੀ ਗੱਲ ਨਹੀਂ ਹੈ। ਮਨ ਮਹਿ ਰਾਮ ਨਾਮਾ ਜਾਪ, ਕਰ ਕਿਰਪਾ ਵਸ ਮੇਰਾ ਹਿਰਦੈ, ਹੋਏ ਸਹਾਈ ਆਪ ਰਹਾਉ। ਮੇਰੇ ਸਤਿਗੁਰੂ ਮੇਰੇ ਮਨ ਵਿੱਚ ਵੀ ਤੇਰਾ ਰਮੇ ਹੋਏ ਦਾ ਨਾਮ ਵਸ ਜਾਏ, ਨਾਮ ਜਪਣ ਲੱਗ ਜਾਂ, ਕਿਰਪਾ ਕਰਕੇ ਮੇਰੇ ਹਿਰਦੇ ਵਿੱਚ ਤੇਰਾ ਨਾਮ ਵਸਣਾ ਕਰ ਕਿਰਪਾ ਕਰਕੇ, ਕਿਉਂਕਿ ਪ੍ਰਭ ਭਾਵੈ ਤਾਂ ਹਰ ਗੁਣ ਭਾਖੈ, ਤੇਰੀ ਕਿਰਪਾ ਦੇ ਨਾਲ ਇਹ ਰਹਿਮਤ ਬਖਸ਼ਿਸ਼ ਸਫਲੀ ਹੋ ਸਕਦੀ ਹੈ। ਹੋਏ ਸਹਾਈ ਆਪ, ਫਿਰ ਤੂੰ ਆਪ ਸੰਗੀ ਸਾਥੀ ਬਣ ਜਾਂਦਾ ਹੈ। ਸੁਣ ਸੁਣ ਨਾਮ ਤੁਮਾਰਾ ਪ੍ਰੀਤਮ, ਪ੍ਰਭ ਪੇਖਣ ਕਾ ਚਾਉ। ਤੇਰਾ ਨਾਮ ਸੁਣ ਸੁਣ ਕੇ, ਤੇਰੀ ਵਡਿਆਈ ਸੁਣ ਸੁਣ ਕੇ, ਤੇਰੀ ਸਿਫਤ ਸ਼ਲਾਘਾ ਸੁਣ ਸੁਣ ਕੇ ਮੇਰਾ ਮਨ ਵੀ ਪਰਮਾਤਮਾ ਦੇ ਦੀਦਾਰਿਆਂ ਨੂੰ ਲੋਚਦਾ ਹੈ। ਮੇਰਾ ਮਨ ਵੀ ਕਰਦਾ ਵੀ ਮੈਂ ਪਰਮਾਤਮਾ ਦਾ ਦੀਦਾਰਾ ਪਾ ਲਿਆ। ਦਇਆ ਕਰੋ ਕਿਰਮ ਆਪਣੇ ਕੋ, ਇਹ ਮਨੋਰਥ ਸੁਆਉ। ਮੇਰਾ ਹੁਣ ਇੱਕ ਹੀ ਮਨੋਰਥ ਹੈ ਕੀ ਵੀ ਮੇਰੇ ਸਤਿਗੁਰੂ ਮੇਰੇ ਤੇ ਦਇਆ ਕਰ, ਰਹਿਮਤ ਕਰ, ਕਿਰਮ ਆਪਣੇ ਕੋ, ਆਪਣੇ ਨੀਵੇਂ ਜਿਹੇ ਕੀੜੇ, ਕਿਰਮ ਦਾ ਭਾਵ ਕੀੜੇ ਨੂੰ, ਭਾਵ ਆਪਣੇ ਦਾਸ ਤੇ ਕਿਰਪਾ ਕਰਨੀ ਕਰ। ਮੇਰੇ ਮਨ ਦੇ ਜ਼ਿੰਦਗੀ ਦਾ ਇਹੀ ਮਨੋਰਥ ਹੈ ਵੀ ਮੈਂ ਇਸ ਸੰਸਾਰ ਵਿੱਚ ਨਾਮ ਖੱਟਣ ਲਈ ਆਇਆ, ਜਿਹਨੂੰ ਸਤਿਗੁਰੂ ਕਹਿੰਦੇ ਨੇ ਭਈ ਪ੍ਰਾਪਤ ਮਾਨਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਨਾਮ ਜਪਣ ਦੀ ਵਾਰੀ ਹੈ, ਇਸ ਲਈ ਮੇਰੇ ਸਤਿਗੁਰੂ ਮੇਰਾ ਮਨੋਰਥ ਵੀ ਇਹੀ ਹੈ, ਮੇਰਾ ਟੀਚਾ ਵੀ ਇਹੀ ਹੈ ਵੀ ਨਾਮ ਹਿਰਦੇ ਵਿੱਚ ਜਪ ਵਸ ਜਾਏ ਤੇ ਨਾਮ ਜਪਣਾ ਕਰਾਂ, ਦਇਆ ਕਰਨੀ ਕਰ ਆਪਣੇ ਕਿਰਮ ਤੇ। ਤਨ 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 ਧਨ ਤੇਰਾ ਤੂੰ ਪ੍ਰਭ ਮੇਰਾ, ਹਮਾਰਾ ਵਸ ਕਿਛ ਨਾਹੀ। ਮੇਰੇ ਸਤਿਗੁਰੂ ਇਹ ਤਨ ਵੀ ਤੇਰਾ ਹੈ, ਪੰਜ ਭੂਤਕ ਸਰੀਰ ਰੂਪੀ ਮੜੀ ਵੀ ਤੇਰੀ ਹੈ, ਤੇ ਧਨ ਵੀ, ਧਨ ਦੌਲਤ ਵੀ ਤੇਰੀ ਹੈ। ਤੂੰ ਪ੍ਰਭ ਮੇਰਾ, ਤੂੰ ਮੇਰਾ ਪ੍ਰਮਾਤਮਾ ਹੈ। ਹਮਾਰਾ ਵਸ ਕਿਛ ਨਾਹੀ, ਪਰ ਮੇਰੇ ਵਸ ਕੁਛ ਨਹੀਂ ਹੈ। ਜੇ ਮੈਂ ਕਹਾਂ ਕਰ ਹੈ ਰਾਮ ਹੋਏ ਹੈ ਸੋਏ, ਜੋ ਤੂੰ ਕਰਦਾ ਹੈ ਉਹੀ ਚੀਜ਼ ਹੁੰਦੀ ਹੈ।
ਮੇਰੇ ਵੱਸ ਕੁਛ ਨਹੀਂ ਹੈ। ਜਿਉ ਜਿਉ ਰਾਖੈ ਤਿਉ ਤਿਉ ਰਹਿਣਾ, ਤੇਰਾ ਦੀਆ ਖਾਹੀ। ਪਰ ਜਿਵੇਂ ਜਿਵੇਂ ਤੂੰ ਰੱਖਦਾ ਹੈ, ਉਵੇਂ ਉਵੇਂ ਸੰਸਾਰ 'ਚ ਜੀ ਰਹਿੰਦਾ ਹੈ। ਤੇਰਾ ਦੀਆ ਖਾਹੇ, ਜੋ ਤੂੰ ਦਿੰਦਾ ਉਹੀ ਇਸ ਸੰਸਾਰ ਵਿੱਚ ਜੀਵ ਖਾਣਾ ਕਰਦਾ ਹੈ। ਜਨਮ ਜਨਮ ਕੇ ਕਿਲਵਿਖ ਕਾਟੈ, ਮੱਜਨ ਹਰਜਨ ਧੂਰ। ਤੇਰੇ ਸਤ ਸੰਗੀਆਂ ਦੀ ਧੂੜ, ਤੇਰੇ ਭਗਤ ਜਨਾਂ ਦੀ ਧੂੜ, ਨਾਮ ਰਸੀਆਂ ਦੇ ਚਰਨ ਧੂੜ ਦੀ ਬਦੌਲਤ ਜਨਮਾਂ ਜਨਮਾਂਤਰ ਕੀਤੇ ਹੋਏ ਪਾਪ ਜਾਣੇ ਅਣਜਾਣੇ ਦੇ ਵਿੱਚ ਸਭ ਕੱਟੇ ਜਾਂਦੇ ਨੇ। ਭਾਏ ਭਗਤ ਭਰਮ ਭਉ ਨਾਸੈ, ਹਰ ਨਾਨਕ ਸਦਾ ਹਜੂਰ। ਭਾਏ ਭਗਤ ਪ੍ਰੇਮਾ ਭਗਤੀ ਦੇ ਨਾਲ, ਪ੍ਰੇਮਾ ਭਗਤ ਭਾਏ ਭਾਵ ਗੋਬਿੰਦ ਪ੍ਰੇਮ ਭਾਵ ਕਾ ਭੁੱਖਾ, ਉਹ ਪ੍ਰੇਮਾ ਭਗਤੀ ਦਾ ਭੁੱਖਾ ਹੈ। ਮੇਰੇ ਸਤਿਗੁਰੂ, ਤੂੰ ਪ੍ਰੇਮਾ ਭਗਤੀ ਵਾਸਾਨਾ ਹੈ, ਇਸ ਲਈ ਤੇਰੇ ਪ੍ਰੇਮਾ ਭਗਤੀ ਨਾਲ ਭਰਮ ਭਉ ਨਾਸੇ, ਸਾਰੇ ਭਰਮ ਭੁਲੇਖੇ ਦੂਰ ਹੋ ਜਾਂਦੇ ਨੇ। ਹਰ ਨਾਨਕ ਸਦਾ ਹਜੂਰ। ਦਾਸ ਨਾਨਕ ਕਹਿੰਦਾ ਭਾਈ ਨਾਮ ਜਪਿਆਂ ਸਾਰੇ ਦੁੱਖ ਦੂਰ ਹੋ ਕੇ ਮਨੁੱਖ ਉਸ ਪਰਮਾਤਮਾ ਦੇ ਨਜ਼ਦੀਕ ਹੋ ਜਾਂਦਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਹੋਵੇ, ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ, ਦਿਓ ਸੀਸ, ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਤੈ ਨਾ ਛੁੱਟੀਐ, ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ। ਨਾਨਕ ਪਾਰ ਉਤਾਰ ਦੇਹੁ ਸੱਜਣ ਅਸੀਸੜੀਆਂ, ਜੋ ਹੋਵੈ ਸਭ ਸੁਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।